ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਲੀਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਿਲਕੁਲ ਬਾਰਡਰ ਦੇ ਨਾਲ ਲੱਗਦੇ ਪਿੰਡ ਆ ਦੋਸਤੋ, ਡੱਲ ਪਿੰਡ ਥੋੜੀ ਦੂਰੀ ਤੇ ਆ, ਮਾੜੀ ਮੇਘਾ, ਕਲਸੀ, ਇਸੇ ਤਰ੍ਹਾਂ ਜਿਹੜੇ ਦੋਸਤੋ ਮਾੜੀ ਉਦੋਂ ਕੇ ਇਹ ਜਿਹੜੇ ਪਿੰਡ ਆ ਦੋਸਤੋ ਥੋੜੀ ਥੋੜੀ ਦੂਰੀ ਤੇ ਆ, ਵਾਂ ਪਿੰਡ ਬਿਲਕੁਲ ਨਜ਼ਦੀਕ ਆ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਆ ਪਿੰਡ ਡਲੀਰੀ ਕਰਨੀ ਆ। ਅੱਜ ਭਾਜੀ ਗੁਰਜੰਟ ਸਿੰਘ ਦਰਿਆ ਹੋਣਾ ਦੇ ਕੋਲੇ ਜਿਹੜਾ ਦੋਸਤੋ ਵਿਜ਼ਿਟ ਕੀਤੀ ਆ। ਕਾਫੀ ਲੰਬੇ ਸਮੇਂ ਤੋਂ, ਲੰਬੇ ਅਰਸੇ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਤੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਨਾਰਮਲੀ ਜੇਕਰ ਆਪਾਂ ਗੱਲ ਕਰ ਲਈਏ, ਵੇਖ ਕੇ ਇੱਕ ਪਤਾ ਲੱਗ ਜਾਊਗਾ, ਕਿ ਅੰਦਾਜ਼ਾ ਹੋ ਜਾਏਗਾ ਵੀ ਪਸ਼ੂ ਜਿਹੜੇ ਚੰਗੇ ਸਾਫ਼ ਸੁਥਰੇ ਖਰੀਦ ਕਰਨੀ ਤੇ ਅੱਗੇ ਵੇਚਣ ਦਾ ਜਿਹੜਾ ਦੋਸਤੋ ਕਿੱਤਾ ਹੈਗਾ, ਸ਼ੌਂਕ ਹੈਗਾ, ਠੀਕ ਆ। ਬਾਕੀ ਵਿਕਰੀ ਵਾਲੇ ਪਸ਼ੂ ਜਿਹੜੇ ਹੈਗੇ ਆ ਹਰ ਟਾਈਮ ਜਿਹੜੇ ਇਸ ਘਰੋਂ ਤੁਹਾਨੂੰ ਅਵੇਲੇਬਲ ਮੁਹੱਈਆ ਜਿਹੜੇ ਹੋ ਜਾ ਕਰਨਗੇ। ਬਾਕੀ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਆ ਉਹ ਤੁਸੀਂ ਬਣਾ ਕੇ ਰੱਖਣਾ, ਠੀਕ ਆ ਜੀ। ਤੇ ਅੱਜ ਦੋਸਤੋ ਆਪਾਂ ਵੀਡੀਓ ਤਕਰੀਬਨ 7 ਜੂਨ ਨੂੰ ਵੀਡੀਓ ਬਣਾ ਰਹੇ ਆ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 3 ਕੁ ਵਜੇ ਦਾ ਸਮਾਂ ਹੈਗਾ। ਗੱਲਬਾਤ ਆਪਾਂ ਭਾਜੀ ਗੁਰਜੰਟ ਸਿੰਘ ਦਰਿਆ ਹੋਣਾ ਨਾਲ ਕਰਨੀ ਆ ਤੇ ਪੁੱਛਾਂਗੇ ਉਹਨਾਂ ਦੇ ਕਿੱਤੇ ਬਾਰੇ, ਪ੍ਰੋਫੈਸ਼ਨ ਬਾਰੇ ਵੀ ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਕੰਮ ਕਰਦੇ ਆ ਰਹੇ ਆ। ਬਾਕੀ ਪਸ਼ੂ ਜਿਹੜੇ ਦੋਸਤੋ ਜਿਹੜਾ ਵੀ ਖਰੀਦੋਗੇ, ਇੱਕ ਫਸਟਲੀ ਇਹ ਰਿਕੁਐਸਟ ਹਰ ਵਾਰ ਹੁੰਦੀ ਹੈ ਵੀ ਆਪਦੀ ਨਰਕ ਪਰਖ ਤੁਸੀਂ ਕਰਨੀ ਆ, ਤਸੱਲੀ ਤੁਸੀਂ ਕਰਨੀ ਆ। ਇੱਕ ਚੰਗੇ ਤੇ ਸਫਲ ਜਿਹੜੇ ਦੋਸਤੋ ਫਾਰਮਰ ਵੀਰ ਨੇ, ਚੰਗਾ ਕਿੱਤਾ ਹੈਗਾ। ਬਹੁਤ ਥਾਵਾਂ ਤੋਂ ਵੈਸੇ ਵੀ ਵੀਰਾਂ ਨੂੰ ਪਤਾ ਹੋਵੇਗਾ, ਜਿਹੜੇ ਵੀਰ ਇੱਧਰ ਆਪਣੇ ਮਾਝੇ ਏਰੀਏ ਦੇ ਨਾਲ ਸੰਬੰਧਿਤ ਨੇ, ਚਾਹੇ ਖਾਲੜੇ ਏਰੀਏ ਦੀ ਗੱਲ ਕਰ ਲਈਏ, ਭਿੱਖੀਵਿੰਡ, ਚਾਹੇ ਪੱਟੀ, ਅਮਰਕੋਟ, ਡਿੱਬੀਪੁਰਾ, ਇੱਧਰਲੇ ਏਰੀਏ ਤੋਂ ਤੁਸੀਂ ਜਿਹੜਾ ਅਤਾ ਪਤਾ ਭਾਜੀ ਦਾ ਜਿਹੜਾ ਕਰ ਸਕਦੇ ਹੋ। ਬਹੁਤ ਵੀਰਾਂ ਨੂੰ ਜਿਹੜਾ ਪਤਾ ਵੀ ਹੋਊਗਾ, ਬਹੁਤੇ ਵਪਾਰੀ ਵੀਰ ਵੀ ਜਾਣਦੇ ਆ। ਸੋ ਰੂਬਰੂ ਤੁਹਾਨੂੰ ਕਰਾਉਣੇ ਆ ਦੋਸਤੋ, ਮਿਲਾਉਣੇ ਆ ਭਾਜੀ ਗੁਰਜੰਟ ਸਿੰਘ ਦਰਿਆ ਹੋਣਾ ਦੇ ਨਾਲ ਤੇ ਪੁੱਛਦੇ ਆ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਤੇ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਜਿਹੜੇ ਦੋਸਤੋ ਬਿਲਕੁਲ ਇਹੋ ਜਿਹੇ ਕੱਦ ਕਾਠੀ ਵਾਲੇ, ਬਿਲਕੁਲ ਨਰੋਲ ਆਪਾਂ ਕਹਿ ਲਈਏ, ਚੰਗੇ ਸਿਹਤਮੰਦ, ਚੰਗਾ ਸਾਫ ਸੁਥਰਾ ਪਸ਼ੂ ਲੈਣਾ ਤੇ ਅੱਗੇ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ ਅੱਗੇ ਚੰਗਾ ਸਾਫ ਸੁਥਰਾ ਪਸ਼ੂ ਦੇਣਾ, ਇਹ ਇੱਕ ਟੀਚਾ ਹੈਗਾ। ਗੱਲਬਾਤ ਕਰਦੇ ਹਾਂ ਆਪਾਂ ਭਾਜੀ ਗੁਰਜੰਟ ਸਿੰਘ ਦਰਿਆ ਹੋਣਾ ਦੇ ਨਾਲ। ਆਜੋ ਜੀ। ਪਹਿਲਾਂ ਭਾਜੀ ਗੁਰਜੰਟ ਸਿੰਘ ਦਰਿਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਭਾਜੀ ਦਰਿਆ ਸਾਹਿਬ ਜੀ, ਇੱਕ ਤਾਂ ਆਪਣੇ ਭੈਣ ਭਰਾਵਾਂ ਨੂੰ ਤੁਸੀਂ ਇਹ ਦੱਸ ਦਿਓ, ਪਿੰਡ, ਥਾਂ ਟਿਕਾਣਾ ਆਪਦੇ ਮੂੰਹੋਂ ਜ਼ਬਾਨੀ ਜ਼ਰੂਰ ਦੱਸ ਦਿਓ, ਤਾਂ ਜੋ ਇੱਥੇ ਕੋਈ ਵਿਜ਼ਿਟ ਕਰੇ ਤਾਂ ਪ੍ਰੋਪਰ ਤੁਹਾਡੇ ਸ਼ਬਦਾਂ ਰਾਹੀਂ ਵੀ ਉਹਨੂੰ ਪਤਾ ਲੱਗ ਜਾਏ।
ਪਿੰਡ ਲੇਰੀ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਦਰਿਆ ਪਰਿਵਾਰ ਨਾਲ ਸੰਬੰਧਿਤ ਜੀ।
ਹਾਂਜੀ, ਹਾਂਜੀ, ਠੀਕ ਆ। ਤੇ ਅੱਛਾ ਭਾਜੀ ਗੁਰਜੰਟ ਸਿੰਘ ਜੀ, ਕਿੰਨੇ ਕੁ ਸਮੇਂ ਤੋਂ ਜਿਹੜਾ ਆਪਾਂ ਕੰਮ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ?
ਮੈਂ ਜੀ ਘੱਟ ਤੋਂ ਘੱਟ ਹੀ 35 ਸਾਲ ਤੋਂ ਵਪਾਰ ਲਾਈਨ ਦੇ ਵਿੱਚ ਪਿਆ ਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਮਤਲਬ ਕਿ ਮੱਝਾਂ ਗਾਵਾਂ ਦੇ ਵਿੱਚ ਇੰਟਰਸਟ ਜ਼ਿਆਦਾ ਰਿਹਾ ਵੀ ਪਸ਼ੂ?
ਹਾਂਜੀ ਹਾਂਜੀ, ਬਹੁਤ ਸ਼ੌਂਕ ਆ ਜੀ, ਚੰਗੀ ਤੋਂ ਚੰਗੀ ਮੱਝ।
ਹਾਂਜੀ,
ਇਲਾਕੇ ਦੇ ਵਿੱਚ ਤਿੜੀ ਮੱਝ ਜਿਹੜੀ ਸਭ ਤੋਂ ਪਹਿਲਾਂ ਅਸੀਂ ਖਰੀਦਦਾਰ ਕਰਦੇ ਹਾਂ ਜੀ, ਚੰਗੀ ਤੋਂ ਚੰਗੀ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਇੱਕ ਉਹਨਾਂ ਵੀਰਾਂ ਦੇ ਵੀ ਚਲੋ ਸਵਾਲ ਰਹਿਣਗੇ ਵੀ ਇੱਕ ਛੋਟੇ ਪਸ਼ੂ ਆ, ਮੰਨ ਲਓ ਵੀ ਜੇਕਰ 50-60 ਹਜ਼ਾਰ ਦੀ ਛੋਟੀ ਮੱਝ ਵੀ ਆਉਂਦੀ ਆ ਸਾਫ਼ ਸੁਥਰੀ, ਉਹ ਵੀ ਇਸ ਘਰੋਂ ਮਿਲੇਗੀ। ਤੇ ਜੇਕਰ ਕੋਈ 1.25 ਲੱਖ ਸ਼ੌਕੀਨ ਵੀਰ ਆ 1.5 ਲੱਖ ਲਾਉਣ ਦਾ, ਤੇ ਉਹਦੇ ਬਰਾਬਰ ਦਾ ਉਹਨੂੰ ਦੁੱਧ ਜਿੰਨਾ ਦੱਸਿਆ ਜਾਊਗਾ ਓਨਾ ਮਿਲੂਗਾ ਵੀ।
ਉਹ ਵੀ ਮਿਲੂਗੀ ਜੀ। ਬਿਲਕੁਲ ਜੀ, ਜੋ ਵੀ ਦੱਸਾਂਗੇ, ਜੇ 10 ਲੀਟਰ ਹੋਊਗਾ ਤਾਂ 9 ਦੱਸਾਂਗੇ ਜੀ, ਜਾ ਕੇ 11 ਨਿਕਲੂਗਾ।
ਹਾਂਜੀ ਹਾਂਜੀ ਜੀ, ਠੀਕ ਆ ਜੀ। ਅਸਲ ਦੇ ਵਿੱਚ ਭਾਜੀ ਇਹ ਹੁੰਦਾ ਹੈ ਵੀ ਜੇ 12 ਕਿਲੋ ਕਿਹਾ ਗਿਆ, ਬਹੁਤੇ ਵੀਰ ਵਪਾਰੀ ਆ, ਆਪਾਂ ਚਲੋ ਇਸ ਘਰੋਂ ਆਪਾਂ ਪਹਿਲੀ ਵਾਰੀ ਵੀਡੀਓ ਬਣਾ ਰਹੇ ਆ, ਨਹੀਂ ਤੇ ਜੋ ਦੱਸਦੇ ਆ ਘੱਟੋ ਘੱਟ ਕਿਲੋ ਦਾ ਕੋਈ ਪਾਈਆ ਦਾ ਖੰਡ ਦਾ ਫਰਕ ਨਹੀਂ ਨਿਕਲਦਾ, 2-2 4-4 ਕਿਲੋਆਂ ਦਾ ਮੱਝਾਂ ਦੇ ਵਿੱਚ ਤੇ ਗਾਵਾਂ ਦੇ ਵਿੱਚ 8-8 7-7 ਕਿਲੋਆਂ ਦਾ ਫਰਕ ਨਿਕਲਦਾ। ਉਹਨਾਂ ਵਪਾਰੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਉਹਨਾਂ ਨੂੰ ਇਹ ਕਹਿਣਾ ਚਾਹਾਂਗੇ ਜੀ, ਜੋ ਹੈਗਾ ਸੱਚਾਈ ਤੇ ਚੱਲੋ ਤੇ ਸੱਚਾਈ ਦੇ ਬੇੜੇ ਪਾਰ ਹੋਣੇ ਆ, ਜੇ ਝੂਠ ਮਾਰਾਂ ਨਹੀਂ ਜੇ ਕੰਮ ਚੱਲਦੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲੰਬੇ ਅਰਸੇ ਤੋਂ ਦੋਸਤੋ, ਲੰਬੇ ਸਮੇਂ ਤੋਂ ਭਾਜੀ ਗੁਰਜੰਟ ਸਿੰਘ ਦਰਿਆ ਹੋਰੀਂ ਕੰਮ ਕਰਦੇ ਆ ਤੇ ਪਸ਼ੂ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਆ ਸਾਂਝੀ ਕਰਦੇ ਆ ਤੁਹਾਡੇ ਨਾਲ। ਐਨੀਮਲ ਤੁਹਾਨੂੰ ਪਸੰਦ ਆਉਣਗੇ, ਬਾਕੀ ਰਕਮ ਭਾਅ ਪੜਤਾ ਬਿਲਕੁਲ ਜੋ ਹੋਊਗਾ ਪਸ਼ੂ ਦੇ ਅਕੋਰਡਿੰਗ ਬਿਲਕੁਲ ਜਾਇਜ਼ ਤੇ ਵਾਜਬ ਹੋਵੇਗਾ, ਸੋ ਉਹਦੀ ਤਸੱਲੀ ਆ ਤੁਸੀਂ ਕਰਨੀ ਆ। ਠੀਕ ਆ ਭਾਜੀ, ਕਿਹੜੇ ਪਾਸੋਂ ਸਟਾਰਟ ਕਰੀਏ?
ਵੇਖੋ ਜੀ, ਇੱਧਰੋਂ ਕਰ ਲਓ ਪਹਿਲਾਂ, ਝੋਟੀ ਤੋਂ ਕਰਨਾ, ਇਹ ਤੋਂ ਕਰਨਾ ਵਾ, ਜਿਹੜੀ ਤੋਂ ਕਰਨੀ ਇਹ ਤੋਂ।
ਹਾਂ ਠੀਕ ਆ ਜੀ, ਆ ਜਾਈਏ ਇੱਧਰ ਆ ਜਾਈਏ।
ਹਾਂਜੀ,
ਇਹ ਮੱਝ ਤੋਂ ਪਹਿਲਾਂ ਇੱਕ ਝੋਟੀ ਪਰਲੀ, ਉਹ ਵੀ ਵਿਕਾਊ ਆ?
ਆਹੋ ਹਾਂਜੀ, ਉਹ ਵੀ ਵਿਕਾਊ, ਖੋਲ ਦਿਓ ਨੀਲੀ ਦਾ।
ਵਿਕਾਊ ਆ। ਇੱਕ ਦੋਸਤੋ ਅਸਰ ਝੋਟੀ ਆ, ਨੀਲੀ ਰਾਵੀ ਦੀ ਝੋਟੀ ਆ ਤੇ ਅਸਰ ਝੋਟੀ ਆ। ਠੀਕ ਆ, ਬਣੀ ਬੁਣੀ ਹਜੇ ਪੁੱਛ ਲੈਂਦੇ ਆ। ਆ ਭਾਜੀ ਬਣੀ ਹੈਗੀ ਆ ਜਾਂ?
ਨਹੀਂ ਭਾਜੀ, ਨਹੀਂ, ਝੂਠ ਨਹੀਂ ਮਾਰਨਾ ਜੀ, ਇਹ ਆਪਾਂ ਹੁਣੀ ਖਰੀਦੀ ਆ 2 ਮਹੀਨੇ ਤੋਂ ਹੀ।
ਹਾਂਜੀ ਠੀਕ ਆ, ਖੋਲ ਕੇ ਦਿਖਾ ਦਿਓ ਜੀ।
ਖੋਲ ਖੋਲ,
2 ਕੁ ਮਹੀਨੇ ਤੋਂ ਜਿਹੜਾ ਦੋਸਤੋ ਖਰੀਦ ਇਸ ਝੋਟੀ ਦੀ ਕੀਤੀ ਆ, ਹਜੇ ਬਣੀ ਨੀ ਗੀ, ਆਸ ਨਹੀਂ ਲੱਗੀਗੀ। ਬਾਕੀ ਮਣਕੀ ਬਿੱਲੀ ਆਖਾ ਦੋਸਤੋ,
ਬਸ ਤਿਆਰੀ ਆ ਬਸ ਇਹਦੀ ਹੁਣ ਆਸ ਲੱਗਣ ਦੀ।
ਠੀਕ ਆ, ਮਣਕੀ ਬਿੱਲੀ ਆਖਾ, ਮੱਥਾ ਮੁੱਥਾ ਬੱਲਾ ਬੱਗੀ ਨਾਸ ਆ, ਚਾਰੇ ਪੈਰ ਧੋਤੇ ਆ, ਵੇਖ ਸਕਦੇ ਹੋ। ਠੀਕ ਆ, ਕੱਦ ਕਾਠੀ ਝੋਟੀ ਦਾ ਬਹੁਤ ਵਧੀਆ ਚੰਗੇ ਕੱਦ ਕਾਠ ਦੇ ਵਿੱਚ ਆ। ਤੇ ਮੂੰਹੋਂ ਦੰਦੋਂ ਭਾਜੀ ਕੋਈ ਦੋਂਦੀ ਚੌਗੀ ਹੋਵੇਗੀ ਜਾਂ ਕਿਵੇਂ ਜੀ?
ਨਹੀਂ, ਚੌਗੀ ਆ ਜੀ।
ਚੌਗੀ ਹੋਵੇਗੀ।
ਹਾਂਜੀ, ਬਸ ਤਿਆਰੀ ਆ ਜੀ, ਬਸ ਹੁਣ ਗੱਭਣ ਹੋਣ ਤੇ ਨਾ ਬਸ ਪਾਊਡਰ ਪਾਊਡਰ ਦਿੱਤਾ, ਬਸ 2-4 ਦਿਨ ਦੇ ਵਿੱਚ ਫੀਡ ਚ ਆਉਣ ਵਾਲੀ ਹੈ।
ਹਾਂਜੀ ਠੀਕ ਹੈ ਜੀ, ਠੀਕ ਆ। ਸੋ ਦੋਸਤੋ ਜਿਵੇਂ ਅੱਗੇ ਸਮਾਂ ਹੈਗਾ ਬਿਲਕੁਲ ਸਾਉਣ ਜਾਂ ਬਿਲਕੁਲ ਅੱਗੇ ਆਪਾਂ ਗੱਲ ਕਰ ਲਈਏ, ਇਹਨਾਂ ਦਿਨਾਂ ਦੇ ਵਿੱਚ ਪਸ਼ੂ ਲੱਗਦਾ ਵੀ ਆ ਤੇ ਬਣਦਾ ਵੀ, ਜਦੋਂ ਬਣਦਾ ਵੀ ਆ ਦੋਸਤੋ ਤੇ ਜ਼ਰੂਰ ਯਕੀਨਨ ਬਣ ਜਾਂਦਾ।
ਵੀਰ ਉਹ ਮੇਰੀ ਉਹ ਮੱਝ ਨਾਲ ਵੀਡੀਓ ਬਣਾਈ ਸਰਦਾਰ ਜੀ, ਮੇਰਾ ਰੌਲਾ ਪੂਰਾ ਦੇ ਮੂੰਹ ਕਰਾਓ ਮੂੰਹ।
ਠੀਕ ਆ, ਆਹ ਦੇਖੋ, ਹਾਂਜੀ ਹਾਂਜੀ, ਆਹ ਵੇਖੋ, ਆਹ ਦਿਖਾਓ ਮੂੰਹ ਜੀ, ਫੇਸ ਦਿਖਾਓ। ਆਹ ਵੇਖੋ ਮਣਕੀ ਬਿੱਲੀ ਅੱਖ ਆ। ਤੇ ਬਾਕੀ ਦੋਸਤੋ ਮੈਂ ਤੁਹਾਨੂੰ ਝੋਲੀ ਦਿਖਾਵਾਂਗਾ ਵੀ ਝੋਲੀ ਤੁਸੀਂ ਵੇਖੋ, ਥਣ ਥੁਣ ਵੇਖੋ, ਅੱਜ ਤੋਂ ਤਕਰੀਬਨ ਬਹੁਤ ਜ਼ਿਆਦਾ ਸੋਹਣਾ ਥਣ, 1.5 1.5 2-2 ਇੰਚ ਦਾ ਜਿਹੜਾ ਥਣ ਤੁਹਾਨੂੰ ਨਜ਼ਰ ਆ ਜਾਊਗਾ। ਅਗਲੇ ਥਣ ਵਾਈਟ ਆ, ਆਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਠੀਕ ਹੈ ਜੀ। ਤੇ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਅੱਗੇ ਸ਼ੌਂਕੀਆ ਤੌਰ ਤੇ ਦੋਸਤੋ ਤੁਸੀਂ ਅੱਗੇ ਲੱਭਦੇ ਪਏ ਸੀਗੇ ਨੀਲੀ ਦੀ ਝੋਟੀ, ਤੇ ਅੱਖ ਉੱਖ ਬਹੁਤ ਵਧੀਆ ਚੰਗੀ, ਬਿਲਕੁਲ ਗੁਲਾਬੀ, ਸੁਰਖ ਗੁਲਾਬੀ ਤੇ ਲਾ ਬਿੱਲੀ ਅੱਖ ਆ। ਠੀਕ ਹੈ, ਸਿੰਗੀ ਸੁੰਗੀ ਬਹੁਤ ਪਿਆਰੀ ਆ। ਆਹ ਲਓ ਜੀ, ਜੀ ਝੋਟੀ ਦੀ ਡਿਮਾਂਡ ਫਿਰ ਕਿੰਨੀ ਕਰਦੇ ਜੀ?
ਭਾਜੀ ਝੋਟੀ ਦੀ ਡਿਮਾਂਡ ਜੀ ਜੋ ਲੈ ਲੈਣਾ 35,000 ਦੀ ਦੇ ਦਾਂਗੇ ਜੀ।
35,000 ਦੀ।
ਹਾਂਜੀ, ਬਹੁਤ।
ਲਓ ਵੀ ਭਰਾਵੋ, 35,000 ਦੀ ਜਿਹੜੀ ਇਹ ਝੋਟੀ ਆ, ਭਾਜੀ ਗੁਰਜੰਟ ਸਿੰਘ ਕਹਿੰਦੇ ਆ ਵੀ 35,000 ਦੀ ਇਹ ਝੋਟੀ ਦੇ ਦਾਂਗੇ। ਕੱਦ ਬਹੁਤ ਚੰਗਾ ਦੋਸਤੋ, ਮੂੰਹੋਂ ਚਾਰ ਦੰਦ ਆ, ਠੀਕ ਆ। ਅੱਗੇ ਬਿਲਕੁਲ ਲੱਗਣ ਦੇ ਕਾਬਲ ਆ, 2.5 2.75 ਕੁਇੰਟਲ ਜਿਹੜਾ ਦੋਸਤੋ ਬਿਲਕੁਲ ਵਜਨ ਵੀ ਹੈਗਾ, ਬਿਲਕੁਲ ਕਾਬਲ ਆ। ਤੁਸੀਂ ਇਹ ਝੋਟੀ ਖਰੀਦ ਸਕਦੇ ਹੋ, ਬਿਲਕੁਲ ਭਾਅ ਪੜਤਾ ਵਾਜਬ ਆ। ਇਹ ਤੁਸੀਂ ਆ ਕੇ ਘਰੇ ਵੇਖ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਚੰਗੇ ਚੌੜੇ ਪੁੱਠੇ ਦੀ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਉਣੀ ਆ, ਹਜੇ ਗੱਭਣ ਆ, ਬਾਕੀ ਸਮਾਂ ਪੁੱਛ ਲੈਨੇ ਆ। ਭਾਜੀ ਸਮਾਂ ਕਿੰਨਾ ਕੁ ਲੈ ਜੂ?
ਇਹਦਾ ਜੀ ਹਫਤਾ ਕੁ ਲੈ ਜੂ ਜੀ, 10 ਦਿਨ ਵੱਧ ਤੋਂ ਵੱਧ।
10 ਕੁ ਦਿਨ ਲੈ ਜੂ। ਤੇ ਸੂਆ ਕਿੰਨਾ ਮੰਨ ਸਕਦੇ?
ਹਾਂਜੀ, ਸੂਆ ਤੀਜਾ ਸੂਆ ਸੂਣੀ ਹੈ ਜੀ ਐਤਕੀ ਮੈਂ।
ਤੀਜਾ ਸੂਆ ਸੂਣੀ ਹੈ।
ਸਿਰ ਥੋੜਾ ਉੱਚਾ ਕੁੰਡਾ, ਤੀਜੇ ਸੂਏ ਸੂਣੀ ਹੈ ਜੀ।
ਹਾਂ ਠੀਕ ਆ। ਸਿੰਗਾਂ ਦੀ ਬਣਤਰ ਜਿਹੜੀ ਆ ਭਰਾਵੋ ਤੁਸੀਂ ਆ ਦੇਖ ਲਓ, ਥੋੜਾ ਜਿਹਾ ਖੁੱਲਾ ਸਿੰਗ ਮੋੜਿਆ, ਪਰ ਜੇਕਰ ਆਪਾਂ ਬਾਡੀ ਬਣਤਰ ਜਾਂ ਸਟਰਕਚਰ ਵੇਖੀਏ ਮੈਂਹ ਦਾ ਤੇ ਫਾਬਰਾ ਜਿਹੜੀ ਆ ਪੂਰੀ ਹੈਗੀ, ਕਿਉਂਕਿ ਵੱਡੇ ਪੱਲੇ ਦੀ ਮੈਂਹ ਆ। ਤੇ ਆਹ ਤੁਸੀਂ ਵੇਖੋ ਥਣ ਥੁਣ ਦੀ ਪੂਰੀ ਸ਼ੇਪ। ਤੇ ਸਮਾਂ ਲੈ ਜੂ ਹਫ਼ਤੇ ਤੋਂ ਵੱਧ ਜੀ।
ਹਾਂਜੀ ਹਾਂਜੀ, 10 ਦਿਨ ਲੈ ਜੂ ਜੀ।
ਠੀਕ ਆ ਜੀ, ਠੀਕ ਆ। ਸਮਾਂ ਜਿਹੜਾ ਦੋਸਤੋ ਹਫ਼ਤਾ 10 ਦਿਨ ਹਜੇ ਬਾਕੀ ਆ ਸੂਣ ਦੇ ਵਿੱਚ।
ਪੰਜਾਬ
ਤੇ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ। ਆ ਜਾਓ ਜੀ,
ਉਹਨੂੰ ਫੜਾ ਦੇ ਭਰਾਵਾ ਇੱਕ। ਉਹ ਫੜਾ ਨੂੰ ਇਹਦੀ ਫੜ ਕੇ ਵੀਡੀਓ, ਉਹਨੂੰ ਚੇਚਾ ਤਿਆਰ ਕਰਾ ਕੇ ਲੈਂਦਾ ਘਰੋਂ ਜੀ।
ਆਹ ਲਓ,
ਫੜ ਇੱਧਰ ਆ, ਉਹ ਇੱਧਰ ਆ, ਆ ਫੜ ਫੜਾ ਉਹਨੂੰ ਜਾ।
ਆਹ ਲਓ ਜੀ।
ਚੱਲ ਚੱਲ ਤੂੰ ਇਹਨਾਂ ਨਾਲ ਭਰਾਵਾ।
ਬਾਕੀ ਸੋ ਦੋਸਤੋ ਜਿੰਨੇ ਵੀਰ ਨੇ ਸੌਦਾ ਕਰਨਾ ਵੀ 10 ਦਿਨ 8 ਦਿਨ ਤੁਸੀਂ ਮੰਨ ਕੇ ਹਜੇ ਸੌਦਾ ਕਰ ਸਕਦੇ ਹੋ, ਕਿਉਂਕਿ ਲੇਵਾ ਲੂ ਆਰਡਰ ਚੰਗਾ ਖੁੱਲਾ ਬਣਾ ਲੇਗੀ, ਠੀਕ ਆ।
ਫਿਰ ਲੰਮੀ ਕਰਕੇ ਤੋਰਦੀ ਚਾਚਾ।
ਪੁੱਠੇ ਪੱਠੇ ਦੀ ਚੜਾਈ ਕਾਫੀ ਆ ਤੇ ਕੱਦ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੈਸੇ ਮੀਡੀਅਮ ਹਾਈਟ ਦੇ ਵਿੱਚ ਜਿਹੜੀ ਨੂੰ ਕਾਊਂਟ ਕਰ ਸਕਦੇ ਹੋ। ਭਾਰਾ ਸਰੀਰ ਵੇਖੀਏ ਤਾਂ ਜਿਹੜਾ ਬਿਲਕੁਲ ਪੇਟ ਪੁੱਠਾ ਹਰ ਪਾਸਿਓਂ ਨਿੱਗਰ ਆ, ਵਜਨਦਾਰ ਆ ਪੂਰੀ। ਠੀਕ ਹੈ ਜੀ। ਹਾਂ
ਇੱਧਰ ਵੀ ਕਰਵਾਈ
ਅੱਛਾ ਭਾਜੀ, ਇਹਦਾ ਫਿਰ ਮੁੱਲ ਲੈਣ ਦੇਣ ਇਸ ਮੱਝ ਦਾ ਕਿੰਨਾ ਕਰਤਾ ਜੀ?
ਕਿਹੜੀ ਦਾ ਇਹਦਾ ਜੀ?
ਹਾਂਜੀ,
ਇਹਦਾ 80,000 ਰੁਪਏ ਦੀ ਦੇ ਦਾਂਗੇ ਜੀ।
80,000 ਚ।
ਹਾਂਜੀ,
ਠੀਕ ਆ ਜੀ। ਬਾਕੀ ਛੋਟ ਛਾਪਾ ਕੋਈ ਮੌਕੇ ਤੇ ਮਾਨਤਨ 80 ਦੇ ਵਿੱਚੋਂ।
ਕੋਈ ਮੌਕੇ ਤੇ ਮਾਨਤਾਨ ਹੋ ਜੂਵੇ ਥੋੜਾ ਬਹੁਤਾ। ਮੈਂ ਬਹੁਤ ਚੰਗੀ ਆ ਜੀ, 13-14 ਲੀਟਰ ਦੀ ਮਾਲਕ ਵਾ ਜੀ, ਇੱਥੇ ਪਿੰਡੋਂ ਆਪਣੇ ਗੁਆਂਢੋਂ ਲਈ ਆ।
ਠੀਕ। ਅੱਛਾ ਅੱਛਾ ਜੀ।
ਹਾਂਜੀ, ਬਾ ਤੇ ਗਰੰਟੀ ਲਵੇ ਜੀ ਸਾਡੇ ਤੋਂ ਕੋਈ ਫੁੱਲ।
ਬਾਕੀ ਤਿੱਪਣ ਤੁੱਪਣ ਵਧੀਆ ਫਿਰ। ਠੀਕ ਹੈ ਜੀ।
ਹਾਂਜੀ, ਸਾਨੂੰ ਹੱਥ ਨਾਲ ਲਵੇ, ਗਰੰਟੀ ਲੈ ਲੈ।
ਲਓ ਜੀ। ਬਾਕੀ ਦੋਸਤੋ ਬੰਨਾ ਬੁੰਨਾ ਪੂਰਾ, ਹਜੇ ਘੱਟੋ ਘੱਟ 8-10 ਦਿਨ ਦਾ ਸਮਾਂ ਬਾਕੀ ਹੈ, ਠੀਕ ਆ। ਹਵਾਨਾ ਚੰਗਾ ਖੁੱਲਾ ਬਣਾਵੇਗੀ ਤੇ ਮੈਂ ਚੰਗੀ ਆ। ਬਾਕੀ 80,000 ਦੇ ਵਿੱਚੋਂ ਥੋੜਾ ਬਹੁਤਾ ਜੋ ਗੁੰਜਾਇਸ਼ ਆ ਮੌਕੇ ਤੇ ਉਹ ਮਾਨਤਾਨ ਹੋ ਜੂ। ਇੱਕ ਇਸ ਤੋਂ ਬਾਅਦ ਇੱਕ ਤੁਹਾਨੂੰ ਝੋਟੀ ਦਿਖਾਉਣੇ ਆ, ਫੁੱਲ ਵੱਡੀ ਹਾਈਟ ਆ, ਕੱਦ ਕਾਠ ਜਿਹੜਾ ਦੋਸਤੋ ਵੇਖੋਗੇ ਤੁਸੀਂ ਥੱਬਿਆਂ ਦੇ ਥੱਬੇ ਆ। ਬੈਕ ਸਾਈਡ ਤੋਂ ਆ ਕਰੋ ਚੈੱਕ ਜੀ, ਠੀਕ ਆ। ਪੁੱਠਾ ਪਾਠਾ ਬਹੁਤ ਜ਼ਿਆਦਾ ਸੋਹਣਾ, ਚੰਗੇ ਕਹਿਰ ਦਾ ਪੁੱਠਾ ਲੱਗਾ। ਤੇ ਆਹ ਥਣ ਜੀ, ਥਣ ਲੇਵਾ ਚੰਗਾ।
ਤੇ ਭਾਜੀ ਇਹਦਾ ਕੀ ਰਿਕਾਰਡ ਹੈਗਾ ਇਸ ਝੋਟੀ ਦਾ?
ਇਹਦਾ ਭਾਜੀ ਇਹ ਐਤਕੀ ਵਾਰੀ ਦੂਜੇ ਸੂਏ ਸੂਣੀ ਆ ਜੀ, ਬਹੁਤ ਚੰਗੀ ਨਸਲ ਦੀ ਆ। ਇਹ ਪਹਿਲੇ ਸੂਏ 16-17 ਲੀਟਰ ਦੁੱਧ ਦਿੰਦੀ ਰਹੀ ਹੈ ਜੀ।
ਪਹਿਲੇ ਸੂਬੇ, ਹੁਣ ਦੂਜਾ ਸੂਬਾ ਜੀ।
ਹਾਂਜੀ, ਐਤਕੀ ਦੂਜਾ ਸੂਆ ਸੂਣੀ ਆ ਜੀ।
ਅੱਛਾ ਜੀ, ਤੇ ਦਿਨ ਕਿੰਨੇ ਕੁ ਲੈ ਜੂਗਾ ਜੀ?
ਹਾਂਜੀ, ਦਿਨ ਇਹ ਵੀ ਜੀ ਹਫਤਾ ਲੈ ਜੂਗੀ, 15 ਦਿਨ ਵੀ ਖੜ ਸਕਦੀ, 12-13 ਦਿਨ ਵੀ ਖੜ ਸਕਦੀ ਆ।
ਠੀਕ ਹੈ ਜੀ, ਬਿਲਕੁਲ।
ਉਹ ਖਰੀਦਦਾਰ ਵਾਲਾ ਮੁੱਲ।
ਪਹਿਲੇ ਸੂਬੇ ਮਤਲਬ ਕਿ 15-14 ਦੀ ਕਰਾਈ।
ਹਾਂਜੀ, 15-14 ਲੀਟਰ ਪਹਿਲੇ ਸੂਏ ਦਿੰਦੀ ਰਹੀ ਆ ਜੀ।
ਠੀਕ ਆ। ਹਾਈਟ ਜਿਹੜੀ ਦੋਸਤੋ ਫੁੱਲ ਆ, ਵੱਡੀ ਹਾਈਟ ਆ। ਇੱਕ ਵਾਰੀ ਮੈਂ ਖੜੀ ਖਲੋਤੀ ਤੁਹਾਨੂੰ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਤੋੜ ਕੇ ਦਿਖਾਵਾਂਗੇ। ਤੇ ਆਹ ਫੇਸ ਕੁਆਲਿਟੀ ਆ, ਚੰਗੀ ਜੰਮੀ ਪਲੀ ਆ ਤੇ ਫੁੱਲ ਵੱਡੀ ਹਾਈਟ ਆ। ਠੀਕ ਹੈ ਜੀ, ਆਹ ਕਰੋ ਚੈੱਕ। ਸਿੰਗੀ ਸੁੰਗੀ ਦੀ ਬਣਤਰ ਬਹੁਤ ਵਧੀਆ, ਗੁਲਾਈ ਦੇ ਵਿੱਚ ਆ ਪੂਰਾ ਸਿੰਘ। ਤੇ ਆਹ ਬਹਿਣੀ ਵਾਲੇ ਪਾਸਿਓ ਤੁਸੀਂ ਆਹ ਥਣ ਥੁਣ ਵੇਖੋ ਵੀ 15 15 14 15 ਲੀਟਰ ਦੀ ਜਿਹੜੀ ਦੋਸਤੋ ਮਿਲਕਿੰਗ ਆ ਫਸਟ ਲੈਕਟੇਸ਼ਨ ਦੇ ਵਿੱਚ ਇਸ ਝੋਟੀ ਨੇ ਕਰਾਈ ਆ।
ਐਤਕੀ 20 ਦਊਗੀ ਜੀ, ਐਤਕੀ 20 ਲੀਟਰ ਦਊਗੀ।
ਤੇ ਭਾਜੀ ਗੁਰਜੰਟ ਸਿੰਘ ਕਹਿੰਦੇ ਆ ਵੀ ਇਸ ਵਾਰ ਜਿਹੜਾ ਦੋਸਤੋ ਜਿਹੋ ਜਿਹੀ ਝੋਟੀ ਦੀ ਦੇਖ ਆ, ਬਿਲਕੁਲ ਰੂਪ ਰੇਖਾ ਹੈਗੀ ਆ, ਪੂਰਾ ਸਟਰਕਚਰ ਆ ਤੇ ਚੰਗਾ ਦੁੱਧ ਪਾਉਣਾ ਚਾਹੀਦਾ ਵੀ 20 ਲੀਟਰ ਦੀ ਵੀ ਜਿਹੜੀ ਦੋਸਤੋ ਮਾਲਕਣ ਹੋ ਸਕਦੀ ਆ ਇਸ ਵਾਰ।
20 ਲੀਟਰ ਦੁੱਧ ਦੇ।
ਤੇ ਖੋਲ ਕੇ ਦਿਖਾਓ ਜੀ, ਤੋੜ ਦਿਓ ਇਹਨੂੰ ਵੀ। ਬਾਕੀ ਜੰਮੀ ਪਲੀ ਪੂਰੀ ਆ ਦੋਸਤੋ, ਠੀਕ ਆ, ਕੱਦ ਕਾਠ ਪੂਰਾ, ਫੁੱਲ ਵੱਡੀ ਹਾਈਟ। ਕੋਈ ਵੀਰ ਇਹ ਨਾ ਅੰਦਾਜ਼ਾ ਲਾਵੇ ਵੀ ਛੋਟੀ ਹਾਈਟ ਆ, ਵੀ ਫੁੱਲ ਵੱਡੇ ਕੱਦ ਕਾਠ ਦੀ ਆ, ਵੀ ਜਿੱਡੀ ਵੀ ਆਪਾਂ ਕਹਿ ਸਕਦੇ ਹਾਂ ਉਨੀ ਥੋੜ੍ਹੀ, ਕਿਉਂਕਿ ਹਾਈਟ ਆਪਾਂ ਮਿਣਤੀ ਨਹੀਂ ਕਰਾ ਸਕਦੇ, ਪਰ ਇੰਨਾ ਜ਼ਰੂਰ ਦੱਸ ਸਕਦੇ ਹਾਂ ਵੀ ਜਿਹੜੀ ਵੱਡੀ ਝੋਟੀ ਆ, ਫੁੱਲ ਐਕਸਟਰਾ ਆਰਡੀਨਰੀ ਹਾਈਟ ਆ, ਉਹ ਜ਼ਰੂਰ ਦੱਸੀ ਜਾਊਗੀ ਵੀ ਫੁੱਲ ਵੱਡੀ ਹਾਈਟ ਆ, ਬੇਲ ਚੰਗੀ ਆ।
ਆਵੇ ਲੈ
ਠੀਕ ਹੈ ਜੀ, ਤੇ ਆਹ ਨੋਟ ਕਰ ਸਕਦੇ ਹੋ ਤੁਸੀਂ ਥਣ ਦੇ ਵਾ। ਥੋੜ੍ਹਾ ਤੋਰੋ ਲੰਮਾ, ਤੋਰੋ ਜੀ ਉਹਨੂੰ, ਆਹ ਤੋੜ ਦਿਓ ਲੰਮਾ। ਆਹ ਲਓ ਜੀ,
ਇਹ ਅਸਲਾ ਜੀ ਬੋਲ ਗਏ।
ਲਿਆਓ ਮੋੜ ਦਿਓ ਜੀ।
ਪੈਰਾਂ ਦੇ ਪੈਰ ਰੱਖਣਾ ਚਾ ਕੋਈ ਡਿੱਗਾ ਕਦਾ ਬੜਾ ਚੰਗਾ ਹੁੰਦਾ ਹਨਾ, ਰੱਜੇ ਮਰਜੀ
ਚਲੋ ਕੋਈ ਲਓ ਜੀ,
ਇਹ ਮਾਈ ਦੇ ਪੈਰ ਦੇ ਪੈਰ ਰੱਖ।
ਆਹ ਲਓ। ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਮਤਲਬ ਕਿ ਹਵਾਨਾ ਜਿਹੜਾ ਆਪਾਂ ਜੇਕਰ ਆਪਾਂ ਜ਼ਿਕਰ ਕਰ ਦਈਏ ਵੀ ਹਵਾਨਾ ਚੰਗਾ ਸੋਹਣਾ ਬਣਾਵੇਗੀ। ਹਜੇ ਸਮਾਂ ਬਾਕੀ ਆ, ਹੋ ਸਕਦਾ ਵੀ ਕੋਈ 5 ਤੋਂ 7 ਦਿਨ, ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ। ਠੀਕ ਆ, ਆ ਜਾਓ ਭਾਜੀ, ਆ ਜਾਓ ਜੀ। ਝੋਟੀ ਚੰਗੀ ਆ, ਫੁੱਲ ਵੱਡੀ ਹਾਈਟ ਕਰਦਾ। ਉਮੀਦ ਜਿੱਦਾਂ ਤੁਸੀਂ ਦੱਸਿਆ ਵੀ ਚੰਗੀ ਉਮੀਦ ਕਰਦੇ ਆਪਾਂ ਇਹਦੇ ਤੋਂ ਵੀ ਅੱਗੇ ਜਿਹੜਾ ਲੈ ਕੇ ਜਾਊਗਾ ਵੀ ਪਹਿਲੇ ਸੂਏ 15 ਸੀ ਤੇ ਐਤਕੀ ਉਮੀਦ ਕਰ ਸਕਦੇ ਵੀ ਜਿੱਡੀ ਜੰਮੀ ਪਲੀ ਆ ਤੇ ਪਲੱਸ ਜਾਂਦੀ।
ਹਾਂਜੀ ਹਾਂਜੀ, ਬਿਲਕੁਲ ਜੀ, ਐਤਕੀ 20 ਲੀਟਰ ਪਲੱਸ 20 ਲੀਟਰ ਦਊਗੀ ਜੀ।
ਠੀਕ ਹੈ ਜੀ,
ਜਿੰਨੀ ਨਸਲ ਦੀ ਮੈਂ, ਜਿੰਨਾ ਪਰਿਵਾਰ ਉਹਨਾਂ ਦਾ, ਪਰਿਵਾਰ ਦਾ ਡੰਗਰ ਚੰਗੇ ਆਣਾ ਜੀ।
ਹਾਂਜੀ ਹਾਂਜੀ ਜੀ।
ਮੈਂ ਅੱਗੇ ਉਹਨਾਂ ਤੋਂ ਬਹੁਤ ਮਹੀਆਂ ਲਈਆਂ ਜੀ, ਕੋਈ 15-17 ਲੀਟਰ ਤੋਂ ਥੱਲੇ ਨਹੀਂ ਉਹਨਾਂ ਕੋਲ ਮਾਲ ਹੈਗਾ ਜੀ।
ਤੇ ਹੁਣ ਮਤਲਬ ਆਪਾਂ ਲੈਣ ਦੇਣ ਦੀ ਜੇਕਰ ਗੱਲ ਕਰੀਏ, ਕਿੱਥੋਂ ਕੁ ਤੱਕ ਆਪਾਂ ਮਤਲਬ ਛੱਡਾਂਗੇ ਝੋਟੀ?
ਇਹ ਭਾਜੀ ਮੰਗਣ ਨੂੰ ਭਾਵੇਂ ਦੋ ਮੰਗ ਲਈਏ, ਡੇਢ ਦੀ ਦੇਣੀ ਹੈ ਜੀ, ਪੂਰੇ ਡੇਢ ਦੀ।
ਅੱਛਾ ਜੀ, ਪੂਰੇ ਡੇਢ ਦੀ।
ਹਾਂਜੀ,
ਠੀਕ ਹੈ ਜੀ।
ਪੂਰੇ 1.5 ਲੱਖ ਦੀ ਭਰਾਵੋ ਜਿਹੜੀ ਇਹ ਝੋਟੀ ਆ, ਹਾਂ ਨਾ ਵਾਲੀ ਗੱਲ ਆ ਬਾਜੀ ਗੁਰਜੰਟ ਸਿੰਘ ਦਰਿਆ ਉਹਨਾਂ ਦੀ ਵੀ ਫੁੱਲ ਵੱਡੇ ਕੱਦ ਕਾਠ ਦੀ ਆ। ਵੀ ਕੱਲੀ ਕੱਲੀ ਜਿਹੜੀ ਗੱਲ ਦੋਸਤੋ ਜ਼ਿਕਰ ਮੈਂ ਤਾਂ ਕਰਦਾ ਪਿਆ ਵੀ ਕੋਈ ਵੀਰ ਦੂਰੋਂ ਨੇੜਿਓਂ ਆਵੇ ਚੱਲ ਕੇ, ਵੀ ਪੂਰੀ ਹਰ ਇੱਕ ਪਾਸਿਓਂ ਫੰਕਸ਼ਨਲੀ ਜੇਕਰ ਆਪਾਂ ਗੱਲ ਕਰ ਲਈਏ, ਪੂਰੇ ਗਿਣਾ ਦਈਏ ਵੀ ਪੂਰੀ ਰਾਜੀ ਆ, ਫੁੱਲ ਵੱਡੇ ਕੱਦ ਦੀ ਆ, ਠੀਕ ਆ। ਤੇ ਥਣ ਥੁਣ ਵੀ ਜਿਹੜਾ ਪ੍ਰੋਪਰ ਕਾਫੀ ਖੂਬਸੂਰਤ ਥਣ ਲੱਗਾ। ਆਹ ਦੇਖੋ, ਆ ਜਾਓ। ਇਸ ਤੋਂ ਬਾਅਦ ਅਗਲੇ ਬੰਨੇ ਭਾਜੀ ਆਪਣੇ ਕੋਲੇ ਵਹਿੜ ਆ ਗਈ ਆ।
ਹਾਂਜੀ,
ਕੀ ਡਿਟੇਲ ਹੈ ਜੀ, ਕਰੀਏ ਸਾਂਝੀ?
ਇਹ ਜੀ ਪਰਸੋਂ ਸੂਈ ਆ ਜੀ ਵੈੜ।
ਪਰਸੋਂ।
ਹਾਂਜੀ, ਤੇ ਬੌਲਾ ਹੀ 13-14 ਲੀਟਰ ਵਾ ਜੀ ਅਜੇ ਇਹਦੇ ਥੱਲੇ ਜੀ।
ਹਾਂਜੀ। ਇਸ ਵਹਿੜ ਦੇ ਕੋਲ 13-14 ਕਿਲੋ ਬੌਲਾ ਜੀ।
ਹਾਂਜੀ,
ਪਰਸੋਂ ਦੀ ਸੂਈ ਥੱਲੇ।
ਤੇ ਪਰਸੋਂ ਦੀ ਸੂਈ ਆ ਜੀ।
ਬੱਚਾ ਥੱਲੇ ਕੀ ਹੈ?
ਬੱਚਾ ਵੱਛਾ ਜੀ।
ਵੱਛਾ।
ਹਾਂਜੀ,
ਦੂਜਾ ਕਿ ਪਹਿਲਾਂ ਨਹੀਂ ਹੈ ਜੀ?
ਨਹੀਂ ਦੂਜੇ ਸੂਏ ਸੂਈ ਆ ਜੀ, ਦੂਜੇ।
ਦੂਜੇ ਆ।
ਹਾਂਜੀ,
ਦੂਜੇ ਸੂਬੇ ਦੋਸਤੋ, ਜਾਤ ਪਾਤ ਤੁਸੀਂ ਵੇਖ ਸਕਦੇ ਹੋ, ਬਰੀਡ ਦੇ ਵਿੱਚ ਆ ਪੂਰੀ। ਤੇ 14 ਕਿਲੋ ਜਿਹੜਾ ਬੌਲਾ ਹੈਗਾ, ਠੀਕ ਆ। ਬਾਕੀ ਆਹ ਥਣ
ਭਾਵੇਂ ਜੀ ਇਦਾਂ ਹੀ ਥੱਲੇ ਬਹਿ ਜਾਓ ਜੀ, ਇਦਾਂ ਹੀ।
ਆਹ ਵੇਖੋ, ਠੀਕ ਆ। ਆਹ ਥਣ ਲੇਵਾ ਜੇ ਤੇ ਠੰਡੀ ਧੀਰੀ ਪੂਰੀ ਆ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਸੀਲ ਸਲੱਗ ਪਸ਼ੂ ਦੀ ਜਿਹੜੀ ਆ ਨਿਸ਼ਾਨੀ ਆ ਤੇ ਠੰਡੀ ਧੀਰੀ ਆ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਬੱਚਾ ਵੱਛੀ ਦੱਸੀ ਕਿ ਵੱਛਾ ਜੀ?
ਵੱਛਾ ਜੀ, ਵੱਛਾ।
ਵੱਛਾ ਦਿਖਾਓ ਜੀ ਖੋਲ ਕੇ। ਬੱਚਾ ਥੱਲੇ ਵੱਛਾ, ਠੀਕ ਹੈ ਜੀ। ਇਹ ਤੁਸੀਂ ਨੋਟ ਕਰ ਲਿਓ। ਤੇ 14 ਕਿਲੋ ਬੌਲਾ ਹੈਗਾ। ਬਾਕੀ ਦੁੱਧ ਮਿਲਕਿੰਗ ਜਿਹੜੀ ਆ ਉਹ ਅੱਗੇ ਸੇਵਾ ਦੀ ਹੈ ਵੀ ਕਿੰਨਾ ਵੀ ਤੁਸੀਂ ਜਿਹੜਾ ਦੋਸਤੋ ਵੱਧ ਸੇਵਾ ਕਰ ਲਓਗੇ, ਓਨਾ ਜਿਹੜਾ ਦੁੱਧ ਆ ਉਹ ਲੈ ਸਕਦੇ ਹੋ ਇਹੋ ਜਿਹੀ ਬਰੀਡ ਤੋਂ।
ਫੇਰ ਪੰਜ ਪੰਜ ਲੈਣੀ ਮੋੜ ਦੇ
ਆ ਜਾਓ। ਅੱਛਾ ਭਾਜੀ, ਬੈਠ ਦਾ ਫਿਰ ਕੀ ਡਿਮਾਂਡ ਕਰਦੇ ਪਏ ਆ?
ਇਹਦਾ ਜੀ 75,000 ਜੀ।
75,000।
ਹਾਂਜੀ,
ਲੈਸ ਲੂਸ ਹੋ ਜੂ ਖੁੱਲੀ?
ਮੌਕੇ ਤੇ ਥੋੜਾ ਬਹੁਤਾ ਲੈਸ ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ,
ਮੌਕੇ ਤੇ ਭਰਾਵੋ ਲੈਸ ਹੋ ਜੂਗੀ, ਠੀਕ ਆ। ਬਾਕੀ ਦੁੱਧ ਵੈਸੇ ਕੰਪੈਸਿਟੀ ਦੀ ਗੱਲ ਕਰੀਏ, ਤੁਹਾਡਾ ਵੀ ਕਿੱਤਾ ਹੈ ਜੀ?
25 ਲੀਟਰ ਦਊਗੀ ਜੀ, ਲੀਟਰ ਨਾਲ ਬਣਾਓ 25।
ਅੱਛਾ ਜੀ, 25 ਲੀਟਰ।
ਹਾਂਜੀ,
ਬਾਕੀ 25 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਹੈ ਦੋਸਤੋ, ਉਹ ਭਾਜੀ ਦੁਆਰਾ ਦੱਸੀ ਗਈ ਵੀ ਇੰਨਾ ਜਿਹੜਾ ਮਿਲਕ ਪਾਉਣਾ ਚਾਹੀਦਾ ਇਸ ਵੈੜ ਨੂੰ। ਬਾਕੀ ਆਹ ਥਣ ਥੁਣ ਜਿਹੜਾ ਹੈਗਾ ਬਿਲਕੁਲ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਸਕਦੇ ਹੋ।
ਭਾਵੇਂ ਇਦਾਂ ਹੀ ਬਹਿ ਜਾਓ ਜੀ ਥੱਲੇ, ਇਦਾਂ ਦੀ ਇਦਾਂ ਹੀ ਬਹਿ ਜਾਓ।
ਆਹ ਕਰੋ ਚੈੱਕ ਜੀ।
ਆਹ ਦੇਖੋ, ਠੀਕ ਹੈ। ਤੇ ਇਸ ਤੋਂ ਬਾਅਦ ਅੱਗੇ ਇਹ ਵੀ ਹੈ ਆਪਣੇ ਕੋਲ ਵੈੜ ਸੂਈ ਸਵਾਈ ਹੈ ਜੀ।
ਨਹੀਂ ਜੀ, ਅੱਗੇ ਆਪਣੇ ਕੋਲ ਝੋਟੀ ਹੈ, ਇਹ ਤੋਕੜ ਵਾਲੀ ਵੈੜ।
ਇਹ ਤੋਕੜ ਆ, ਇਹ ਵੇਚਣੀ ਤੇ ਨਹੀਂ?
ਹਾਂਜੀ, ਇਹ ਨਹੀਂ ਵੇਚਣੀ ਜੀ।
ਠੀਕ ਹੈ ਜੀ, ਇਹ
ਮੈਂ ਨਹੀਂ ਫੋਟੋ ਕਿਹੜੇ ਰੁਕਿਆ ਅੱਗੇ ਮੈਂ ਦੇਖਿਆ
ਠੀਕ ਆ, ਤੇ ਇਹ ਵਿਕਾਊ ਨਹੀਂ ਗੀ ਦੋਸਤੋ ਜਿਹੜੀ ਅਗਲੀ ਵੈੜ ਦਿਖਾਉਣੀ ਸੀ। ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਝੋਟੀ ਦਿਖਾ ਦਿੰਦੇ ਆ।
ਖਲੋਇਆ ਸੋਦਾ ਉਹ ਖਲੋਇਆ ਕਿ ਜੱਟ ਫੋਟੋ।
ਠੀਕ ਹੈ ਭਾਜੀ, ਅੱਗੇ ਝੋਟੀ ਆਪਣੇ ਕੋਲ ਆ ਗਈ ਹੈ ਵੀ।
ਹਾਂਜੀ,
ਝੋਟੀ ਚੰਗੀ ਕਰਤੂਤ ਦੀ ਮਾਲਕਣ ਲੱਗਦੀ ਹੈ। ਕੀ ਹਿਸਾਬ ਕਿਤਾਬ ਆ ਜੀ?
ਇਹ ਭਾਜੀ ਮਹੀਨੇ ਕੁ ਦੀ ਸੂਈ ਜੀ, ਮਗਰ ਕੱਟੀ ਹੈ ਜੀ।
ਇੱਕ ਮਹੀਨਾ
ਹਾਂਜੀ, ਮਹੀਨੇ ਦਾ ਉਹ ਕੱਟੀ, ਮਗਰ ਕੱਟੀ ਦੀ ਵੀਡੀਓ ਬਣਾ ਦਿੰਦੇ ਜੀ।
ਹਾਂ ਹਾਂ,
ਲੀਟਰ ਨਾਲ ਮੈਨੂੰ 14 ਲੀਟਰ ਆ ਜੀ।
14 ਲੀਟਰ ਕੋਲ ਆ ਇਹਦੇ।
ਪਹਿਲਣ ਝੋਟੀ ਆ ਜੀ ਇਹ।
ਅੱਛਾ ਜੀ, ਪਹਿਲਣ ਝੋਟੀ ਆ, ਪਹਿਲਣ ਝੋਟੀ ਆ ਦੋਸਤੋ, ਤੇ 14 ਲੀਟਰ ਬਿਲਕੁਲ ਜਿਹੜਾ ਮਿੰਤੀ ਵਾਲਾ ਦੁੱਧ ਇਹਦੇ ਕੋਲ ਹਾਜ਼ਰ ਆ।
ਹਾਂਜੀ, ਪਹਿਲਣ ਝੋਟੀ ਆ ਜੀ। ਹਾਂਜੀ,
ਥੱਲੇ ਬੱਚਾ ਜਿਹੜਾ ਉਹ ਕੱਟੀ ਆ, ਫੀਮੇਲ ਕਾਫ ਆ। ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ, ਤੇ ਕੱਦ ਕਾਠੀ ਚੁਆਈ ਚੁਈ ਚੰਗੀ ਹੈ ਜੀ।
ਚੋਣ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਚੋਈ ਪੋਲੀ
ਠੀਕ ਆ, ਬਾਕੀ ਥਣਾਂ ਦੀ ਮਤਲਬ ਕਿ ਮੁੱਠੀ ਮੱਠੀ ਪੂਰੀ ਹੈਗੀ ਹੈ ਜੀ।
ਪੂਰੀ ਜੀ, ਗਰੰਟੀ ਗਰੰਟਡ ਜੀ, ਐਡਾ ਐਡਾ ਥਣ ਕਰਦੀ ਹੈ ਜੀ।
ਠੀਕ ਹੈ ਜੀ, ਆਹ ਦੇਖੋ, ਖੋਲ ਕੇ ਦਿਖਾਈਏ।
ਬਹੁਤ
ਆਹ ਵੇਖੋ ਜੀ, ਠੀਕ ਆ,
ਚੋਈ ਬਹੁਤ ਜ਼ਿਆਦੀ ਜੀ, ਥਣ ਤਾਂ ਐ ਫਲਾ ਕੇ ਐਡਾ ਐਡਾ ਕਰ ਜਾਂਦੀ। ਚੋਈ ਬਹੁਤ, ਭੂਰ ਨਹੀਂ, ਛੱਟਾ ਨਹੀਂ ਕੋਈ, ਬਹੁਤ ਜ਼ਿਆਦਾ ਚੋਣ ਨਿੱਗਰ ਸਿੱਧੀ ਕਰੀ ਤੋਰ ਛਾਣ।
ਲਓ ਜੀ ਥਣ ਚੱਡਾ ਦੋਸਤੋ ਤੁਹਾਨੂੰ ਦਿਖਾਉਣੇ ਆ ਵੀ 14 ਕਿਲੋ ਗਰੰਟਡ ਆ ਜੀ। ਠੀਕ ਆ, 14 ਕਿਲੋ ਗਰੰਟਡ ਇਸ ਝੋਟੀ ਦੇ ਕੋਲ ਦੁੱਧ ਆ। ਤੇ ਪੁੱਠਾ ਪਾਠਾ ਤੁਸੀਂ ਵੇਖ ਲੈਣਾ, ਅਡਰ ਦੀ ਕੁਆਲਿਟੀ ਤੁਸੀਂ ਵੇਖ ਲੈਣੀ ਹੈ। 2 ਟਾਈਮ ਦੀ ਚੁਆਈ ਕਰ ਲਿਓ, 3 ਟਾਈਮ ਦੀ ਕਰ ਲਿਓ। ਠੀਕ ਆ, ਆਹ ਕਰੋ ਜੀ, ਆਹ ਤੋਂ ਲੰਮਾ ਤੋਰ ਦਈਏ ਜੀ। ਬਾਕੀ ਆਪਸੀ ਥਣਾਂ ਦਾ ਨਖੇੜ ਜਿਹੜਾ ਹੈਗਾ, ਵਿੱਥ ਵੁੱਥ ਜਿਹੜੀ ਹੈ ਪੂਰੀ ਹੈ। ਠੀਕ ਹੈ ਜੀ, ਤੇ ਥਣ ਥੁਣ ਜਿਹੜਾ ਪੂਰੀ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਤੇ 14 ਲੀਟਰ ਤੁਸੀਂ ਤਸੱਲੀ ਨਾਲ ਚੋ ਸਕਦੇ ਹੋ। ਕੱਟੀ ਜਿਹੜੀ ਆਪਾਂ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਲੈ ਜੀ, ਠੀਕ ਆ ਭਾਜੀ, ਫਿਰ ਲੈਣ ਦੇਣ ਦਾ ਡਿਮਾਂਡ ਕੀ ਕਰਦੀ ਝੋਟੀ ਦੀ?
ਇਹਦਾ 140 ਜੀ।
1,40,000, 1,40,000 ਇਹਦੀ ਕੀਮਤ ਆ।
ਹਾਂਜੀ
ਅੱਛਾ ਭਾਜੀ ਗੁਰਜੰਟ ਸਿੰਘ, ਆਪਾਂ ਪਹਿਲਾਂ ਹੀ ਇੱਕ ਡਿਸਕਸ ਕਰ ਲਈ ਸੀ ਵੀ ਕਹਿਣਾ ਕੁਛ ਨਿਕਲਣਾ ਕੁਛ, ਵੀ ਇਹ ਝੋਟੀ ਮਤਲਬ 14 ਲੀਟਰ ਤੁਸੀਂ ਕਿਹਾ ਸੀ ਵੀ ਗਰੰਟੀ ਆਪਣੇ ਘਰੇ ਕੋਈ ਚਵਾਈ ਕਰੇ ਸੀ।
ਹਾਂਜੀ। ਨਹੀਂ ਜੀ ਭਾਜੀ, ਸਾਡੇ ਕੰਡੇ ਤੇ ਤੋਲ ਕੇ ਲੈ ਜਾਵੇ ਤਿੰਨ ਟਾਈਮ ਚੋ ਕੇ।
ਤਿੰਨ ਟਾਈਮ ਚੋਗੇ।
ਹਾਂਜੀ, ਗਰੰਟਡ।
ਠੀਕ ਹੈ ਜੀ, ਤੇ 1 ਲੱਖ 1,40,000 ਇਹ ਲੈਣ ਦੇਣ ਵਾਲਾ ਹੀ ਹੈ ਜਾਂ ਥੋੜ੍ਹਾ ਬਹੁਤਾ ਵਿੱਚੋਂ ਕੁਛ ਹੁੰਦਾ ਜੀ,
40,000। ਹਾਂਜੀ, ਇਹ ਚਲੋ ਥੋੜਾ ਬਹੁਤਾ ਮੌਕੇ 'ਤੇ ਹੋ ਜਾਊਗਾ ਜੀ 19 21।
ਜਿਹੜਾ ਖਰੀਦਦਾਰ ਕੋਈ ਭੈਣ ਭਰਾ ਕੋਈ ਆਇਆ ਖਾਸ ਤੌਰ ਤੇ?
ਹਾਂਜੀ ਹਾਂਜੀ, ਜਿਹੜਾ ਆਇਆ ਜੀ ਉਹਦਾ ਮਾਣ ਹੋ ਜਾਊਗਾ ਜੀ।
ਠੀਕ ਹੈ ਭਾਜੀ, ਅੱਜ ਫਿਲਹਾਲ ਆਪਣੇ ਕੋਲ ਪਸ਼ੂ ਆ 5 ਨਗ ਸੀਗੇ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਪੰਜ ਨਗ ਨੇ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਆਪਾਂ ਇੱਕ ਵੈੜ ਦਿਖਾਤੀ ਏ ਤੇ ਮੱਝਾਂ ਦਿਖਾ, ਦੋ ਝੋਟੀਆਂ ਦਿਖਾਤੀਆਂ, ਇੱਕ ਮੱਝ ਤੇ ਇੱਕ ਔਸਰ ਝੋਟੀ ਦਿਖਾਤੀ ਹੈ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਨੰਬਰ ਭਾਜੀ ਆਪਣੇ ਗੁਰਜੰਟ ਸਿੰਘ ਜੀ ਜ਼ਰੂਰ ਸਾਂਝੇ ਕਰ ਦਈਏ।
ਆਪਣਾ ਜੀ 76529 67087।
ਹਾਂਜੀ। ਠੀਕ ਹੈ ਜੀ। ਇਹੋ ਨੰਬਰ ਤੇ WhatsApp ਵਗੈਰਾ ਚੱਲਦਾ ਜੀ?
ਨਹੀਂ, WhatsApp ਹੋਰ ਦਿੰਦੇ ਜੀ।
ਇੱਕ ਹੋਰ ਨੰਬਰ ਐਡ ਕਰਾ ਦਿਓ ਜੀ ਸਾਨੂੰ।
98723 34762।
ਹਾਂਜੀ। ਠੀਕ ਹੈ ਜੀ।
ਕਾਸ਼ ਵਾਲਾ।
ਬਸ ਠੀਕ ਹੈ ਜੀ, ਦੋਨੋਂ ਨੰਬਰ ਜੀ।
ਹਾਂਜੀ।
ਠੀਕ ਆ। ਇਹ ਦੋਨੋਂ ਨੰਬਰ ਦੋਸਤੋ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ।
ਨਹੀਂ, ਇੱਕ ਤਾਂ ਦੇ ਤੀਜਾ ਇੱਕ ਹੋਰ ਦੇਣਾ ਜੀ, ਬੇਟੇ ਨਾਲ ਚੱਲ ਜਾਣਾ ਥੋੜੇ ਦਿਨਾਂ ਨੂੰ ਬਾਹਰ।
ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਦੇ ਦਿਓ ਜੀ।
ਇੱਕ ਤੀਜਾ ਨੰਬਰ ਦਿੰਦੇ ਜੀ ਤੁਹਾਨੂੰ।
ਦਿਓ ਦਿਓ ਜੀ, ਹਾਂਜੀ, ਕਰਾ ਦਿਓ ਨੋਟ ਜੀ।
ਹਾਂਜੀ।
ਇੱਕ ਨੰਬਰ ਹੋਰ ਆਪਾਂ ਲੈ ਲੈਂਦੇ ਹਾਂ ਦੋਸਤੋ, ਤਾਂ ਜੋ ਕਿਸੇ ਵੀਰ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਇਹ 84279 ਜੀ 37485।
ਤੇ ਹਾਂਜੀ। ਠੀਕ ਹੈ ਜੀ। ਇਹ ਨੰਬਰ ਵੀ ਆਪਾਂ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਚੱਲਦਾ ਕਰ ਦਾਂਗੇ।
ਇੱਕ ਆਸ਼ਦੀਪ ਸਿੰਘ ਦਰਿਆ, ਉਹ ਅਨਵਰਦੀਪ ਸਿੰਘ ਦਰਿਆ, ਪਹਿਲਾ ਜਿਹੜਾ ਗੁਰਜੰਟ ਸਿੰਘ ਦਰਿਆ, ਉਹ ਬੇਟੇ ਜੀ ਆਪਣੇ ਦੋਵੇਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਗੁਰਜੰਟ ਸਿੰਘ ਦਰਿਆ, ਪਿੰਡ ਡਲੀਰੀ ਆ, ਤੁਸੀਂ ਜਿੱਥੇ ਖਾਸ ਵਿਜ਼ਿਟ ਕਰਨੀ ਹੈ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੂਰੀ ਦੀ ਗੱਲ ਕਰ ਲਈਏ ਕੋਈ 10 ਕੁ ਕਿਲੋਮੀਟਰ ਹੋਵੇਗਾ ਜੀ?
11 ਕਿਲੋਮੀਟਰ ਜੀ ਭਿੱਖੀਵਿੰਡ ਤੋਂ, 10 11 ਕਿਲੋਮੀਟਰ।
10 11 11 ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਡਲੀਰੀ ਦੀ।
ਹਾਂਜੀ ਹਾਂਜੀ।
ਤੇ ਖਾਲੜਾ ਵੀ ਇੱਥੋਂ ਥੋੜੀ
ਖਰੜਾ 8 7 8 7.5 ਕਿਲੋਮੀਟਰ ਜੀ, 7 ਪੁਆਇੰਟ।
7.5 ਖਾਲੜਾ ਹੈ ਜੀ।
ਹਾਂਜੀ।
ਠੀਕ ਆ ਜੀ। ਸੋ ਮਿਹਰਬਾਨੀ ਭਾਜੀ ਤੁਹਾਡੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।